ਉੱਥੇ ਹੀ 486 10ਵਾਂ ਨੰਬਰ, ਉੱਥੇ ਹੀ ਆ ਜਾ, ਉੱਥੇ ਹੀ ਆ ਜਾਓ। ਕੱਲਾ ਕੱਲਾ ਜਾਨਵਰ ਦਿਖਾਈ ਜਾਇਓ। 486, ਕਿੰਨੀ ਉਮਰ ਹੈ ਬਾਈ ਇਹਦੀ ਬੱਚੀ ਦੀ? 18 ਮਹੀਨਿਆਂ ਦੀ ਬੱਚੀ ਆ। ਕਿਹਦੀ ਆ ਇਹ? ਲੰਡੇ ਮਾਲੀ ਦੀ ਆ। ਕਿਹੜੇ ਥਾਂ ਤੋਂ ਆਈ ਆ? ਬਾਰੇ ਵਾਲਾ ਪਿੰਡ ਆ ਜਿਹੜਾ ਇੱਥੇ ਬਾਰੇ ਵਾਲਾ ਨਿਹਾਲੇ ਵਾਲੇ ਕੋਲ। ਠੀਕ ਆ ਜੀ, ਇਹ ਬਾਰੇ ਵਾਲੇ ਤੋਂ ਆਈ ਆ, ਲੰਡੇ ਮਾਲੀ ਦੀ ਬੱਚੀ ਆ ਬਈ। ਇਹ 10ਵੇਂ ਨੰਬਰ ਤੇ ਆਈ ਆ ਜੀ, 9ਵੇਂ 98ਵਾਂ। ਹਾਂਜੀ, ਅੱਛਾ ਜੀ, ਇਹ ਵੀ ਬਾਰਡਰ ਬੈਲਟ ਤੋਂ ਹੀ ਆ ਜੀ। ਮੈਂ ਪਹਿਲਾਂ ਗੱਲ ਕਰਕੇ ਹਟਿਆ ਬਾਰਡਰ ਬੈਲਟ ਦੀ, ਤਾਂ ਇਹ ਬਾਰਡਰ ਬੈਲਟ ਦਾ ਬਲੱਡ ਆ, ਇਹ ਬਾਰਡਰ ਦੇ ਕੋਲ ਦਾ। ਤੇ ਆ 98 ਨੰਬਰ, ਇਹ ਆਇਆ ਨੌਵੇਂ ਤੋਂ, ਪੱਟੀ, ਡਿਸਟ੍ਰਿਕਟ ਤਰਨਤਾਰਨ, ਮਾਝੇ ਵਾਲਿਆ, ਮਾਝੇ ਵਾਲਿਆ ਨਾ ਬਾਜ। ਤੇ ਬੇਟੇ ਦਾ ਨਵਰੂਪ। ਨਵਰੂਪ ਜਿਉਂਦਾ ਰਹਿ, ਤੈਨੂੰ ਦਾਤਾ ਖੁਸ਼ੀਆਂ ਦੇਵੇ। ਯਾਰ ਸਾਡਾ ਬੱਚਾ ਨਾਲ ਆਇਆ ਤੇ ਬੱਚੇ ਨੇ ਬੱਚਾ ਫੜਿਆ ਵਾ ਤੇ ਨੰਬਰ ਵੀ ਲੈ ਕੇ ਚੱਲਿਆ। ਮੁਬਾਰਕਾਂ ਸੱਜਣਾ ਬਹੁਤ ਬਹੁਤ। ਕਿੰਨੇ ਚਿਰ ਦੀ ਹੈ ਇਹ? 18 ਮਹੀਨਿਆਂ ਦੀ। ਤੇ ਬੱਚੀ ਦਾ ਕਿਹਦੀ ਹੈ? ਨਿਊਨ ਬੈਲਾ। ਅੱਛਾ, ਸਰਕਾਰੀ ਬੋਲਾ ਨਿਊਨ ਤੇ ਉਹਦਾ ਸੀਮਨ ਹੈ। ਬਹੁਤ ਮੁਬਾਰਕਾਂ ਸੱਜਣੋ, ਬਹੁਤ ਮੁਬਾਰਕਾਂ। ਤੇਰਾ ਬੇਟਾ ਤੇਰੇ ਨਾਲ ਆ ਸੱਜਣਾ, ਇਹ ਸਭ ਤੋਂ ਵੱਡੀ ਗੱਲ ਆ, ਤੇਰਾ ਬੇਟਾ ਨਾਲ ਆ। ਲਓ ਜੀ, ਆ ਜਾ ਸੋਹਣਿਆ, ਆ ਜਾ। ਅੱਠਵਾਂ 1084, 1084 ਆ ਨਾ, 1084 ਅੱਠਵਾਂ। ਕਿਹੜਾ ਪਿੰਡ ਆ? ਚੜਿੱਕ। ਅੱਛਾ, ਇੱਥੋਂ ਦੇ ਹੀ ਆ, ਲੋਕਲ ਹੀ, ਇਹਦਾ ਨੇੜੇ ਹੀ ਆ ਗਿਆ। ਅੱਛਾ, ਤੇ ਕਿਹਦੀ ਆ ਇਹ? ਇਹ ਲੰਡੇ ਦੀ ਆ। ਇਹ ਵੀ ਬਾਰਡਰ ਬੈਲਟ ਵਾਲਾ ਹੀ ਆ ਤੇ ਇਹ ਵੀ ਬਾਰਡਰ ਬੈਲਟ ਵਾਲੇ ਪਾਸੇ ਦਾ ਹੀ ਆ। ਤੇ ਕਿੰਨੇ ਕਿੰਨੇ ਮਹੀਨਿਆਂ ਦੀ ਆ? ਹਾਂਜੀ, 18 ਮਹੀਨਿਆਂ ਦੀ ਆ। ਇਹ ਮੈਂ ਪਹਿਲਾਂ ਗੱਲ ਕਰਕੇ ਹਟਾ ਨਾ ਵੀ ਜਿੱਧਰੋਂ ਕੋਈ ਚੀਜ਼ ਆਈ ਹੁੰਦੀ ਆ, ਉਹ ਮਿੱਟੀ ਦੇ ਵਿੱਚੋਂ ਖੁਸ਼ਬੂ ਨਹੀਂ ਜਾਂਦੀ। ਦੇਖ ਲਓ ਵੀ ਬਾਰਡਰ ਬੈਲਟ ਦੀਆਂ ਦੋ ਆ ਗਈਆਂ ਪਿਛਲੇ ਤਿੰਨਾਂ ਤੋਂ। ਲਓ ਜੀ, ਸੱਤਵਾਂ 1080, ਆ ਜਾ, ਸੱਤਵਾਂ 1080। ਇਹ ਕਿਹਦੀ ਹੈ ਜੀ? ਇਹ ਕੋਹੇਨੂਰ। ਕਿੱਥੇ ਆ ਕੋਹੇਨੂਰ? ਇਹ ਚੂੜ ਚੱਕ ਬੋਲਾ ਭਾਈ ਕੋਹੇਨੂਰ, ਉਹਦੀ ਬੱਚੀ ਆ ਸੱਤਵੇਂ ਨੰਬਰ ਤੇ। ਕਿੰਨੇ ਚਿਰ ਦੀ ਉਮਰ? ਸਾਢੇ 21 ਮਹੀਨਿਆਂ ਦੀ ਬੱਚੀ ਆ। ਤੇ ਇਹਦੀ ਮਾਂ ਵੀ ਤੁਹਾਡੇ ਕੋਲ ਹੀ ਆ? ਅੱਛਾ, ਮਾਂ ਵੀ ਤੁਹਾਡੇ ਕੋਲ। ਮਾਂ ਦਾ ਦੁੱਧ ਚੰਗਾ, 15 ਕਿਲੋ ਮਾਂ ਦੁੱਧ ਦਿੰਦੀ ਆ ਇਹਦੀ ਤੇ ਚੂੜ ਚੱਕ ਪਿੰਡ ਦੀ ਆ। ਲਓ ਵੀ ਗੱਬਰ ਕੋ ਨਾਮ। ਹਾਂਜੀ, ਰੌਲੀ, ਰੌਲੀ। ਅੱਛਾ, ਅਰਜਨ, ਅਰਜਨ ਘੋੜੇ ਵਾਲੇ, ਠੀਕ ਆ। ਇਹ ਰੌਲੀ ਤੋਂ ਆ ਭਾਈ। ਹਾਂ, ਸਿੱਪੀ ਵਾਲਾ, ਸਿੱਪੀ ਵਾਲਾ, ਸਿੱਪੀ ਵਾਲਾ ਰੌਲੀ ਆ ਜੀ, ਉਸ ਪਿੰਡ ਤੋਂ ਆ ਜੀ ਇਹ।
ਛੇਵਾਂ, ਇਹ ਤੋਂ ਛੇਵਾਂ ਜੀ, ਛੇਵਾਂ ਜੀ 509, ਛੇਵਾਂ ਜੀ ਆ ਜਾਓ। ਛੇਵਾਂ 509। ਇਹ ਕਿਹੜੇ ਪਾਸੋਂ ਆਈ ਆ? ਇਹ ਫਰੀਦਕੋਟ ਤੇ ਬੁੱਲ ਬਿੱਲਾ ਨੇਤਰ ਬੋਲਾ। ਤੇ ਕਿੰਨੇ ਮਹੀਨਿਆਂ ਦੀ ਆ? ਤੇਰਾ ਨਾਂ? ਬਾਈ ਦਾ ਨਾਂ ਕਸ਼ਮੀਰ ਆ ਤੇ 2 ਸਾਲ ਦੀ ਝੋਟੀ ਆ ਤੇ ਆਈ ਆ ਸੱਜਣੋ। ਇਹ ਛੇਵੇਂ ਤੇ ਆ ਗਈ, ਇਹ ਛੇਵੇਂ ਨੰਬਰ ਤੇ ਆਈ ਆ ਸੋਹਣੇ ਸੱਜਣੋ।
ਉਹ 5 ਵਜੇ ਬਾਅਦ।
ਤੇ ਲੈ ਬਈ, ਇਸ ਤੋਂ ਅਗਾਂਹ ਪੰਜਵਾਂ ਆ ਜਾ ਫਿਰ ਪੰਜਵੇਂ ਵਾਲੇ।
ਇਹ ਬਸ ਚੱਲਣ ਵਾਲੀ ਆ ਮੇਰੇ ਹਿਸਾਬ ਨਾਲ।
ਇਹ ਪੰਜਵੇਂ ਵਾਲੇ ਆ ਗਏ ਜੀ 474 ਨੰਬਰ, ਟੋਕਨ ਨੰਬਰ 474।
5 5:30 ਦਾ ਟਾਈਮ ਲਾਇਆ ਵਾ ਮੈਂ ਇੱਥੇ ਮੇਲੇ 'ਚ। ਹਾਂ, ਕੋਈ ਨਹੀਂ, ਚੱਲ ਪੈਂਦੀ ਉਦੋਂ ਮੈਂ ਤੈਨੂੰ ਦੱਸ ਦੂੰ।
ਤੇ ਇਹ ਕਿਹੜੇ ਬੁੱਲ ਦੀ ਆ? ਗੜਵਾਸੂ 507, ਸਰਕਾਰੀ ਸੀਮਨ ਹੈ ਜੀ। ਬਹੁਤ ਵਧੀਆ ਬੁੱਲ ਆ ਜੀ, ਕਹਿੰਦੇ ਸਰਕਾਰੀ 507। ਸੋਹਣੀ ਝੋਟੀ ਵੀ, ਰਿਜ਼ਲਟ ਕਮਾਲ ਆ। 3 ਮਹੀਨਿਆਂ ਦੀ ਪ੍ਰੈਗਨੈਂਟ ਹੈ, 3 ਮਹੀਨਿਆਂ ਦੀ ਗੱਭਣ ਆ ਝੋਟੀ ਤੇ ਪੰਜਵੇਂ ਨੰਬਰ ਤੇ ਆਈ ਆ। ਤੇ ਮਾਂ ਤੁਹਾਡੇ ਕੋਲ ਹੀ ਹੈ ਜੀ? ਹਾਂਜੀ, 500, ਹਾਂਜੀ, ਗੁਰਵਾਸੂ ਆ ਜੀ, ਯੂਨੀਵਰਸਿਟੀ ਦੇ ਵਿੱਚ ਬੁੱਲ ਆ ਜੀ 507। ਠੀਕ ਹੈ ਜੀ। ਪਹਿਲਾਂ ਨਾਭੇ ਸੀਗਾ, ਫਿਰ ਉਸ ਤੋਂ ਬਾਅਦ ਗੜਵਾਸੂ ਯੂਨੀਵਰਸਿਟੀ ਨੇ ਖਰੀਦ ਲਿਆ ਤੇ ਉਹ ਬੁੱਲ ਦੀ ਝੋਟੀ ਆ ਜੀ। ਕਿਹੜੇ ਪਿੰਡ ਤੋਂ ਆ? ਭਲੂਰ ਤੋਂ। ਬਹੁਤ ਮੁਬਾਰਕਾਂ ਸੱਜਣਾ, ਭਲੂਰ ਆਇਓ, ਬਹੁਤ ਬਹੁਤ ਮੁਬਾਰਕਾਂ, ਬਹੁਤ ਮੁਬਾਰਕਾਂ। ਚੌਥੇ ਵਾਲੇ ਆ ਜਾਓ ਜੀ। 524, 524 ਹੈ ਨਾ? 524 ਚੌਥਾ ਨੰਬਰ। ਤੇ ਨਾਮ ਤੇਰਾ ਕੀ ਆ? ਮਾਸਟਰ ਜੀ, ਓਹੋ, ਮਾਸਟਰ ਅੰਮ੍ਰਿਤਪਾਲ ਸਿੰਘ ਜੀ ਦੀ ਆ। ਕਿਹੜਾ ਪਿੰਡ? ਪਿੰਡ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ। ਤੇ ਕਿਹਦੀ ਬੱਚੀ ਕਿਹਦੀ ਆ? ਹਾਂਜੀ, ਡਾਇਮੰਡ। ਡਾਇਮੰਡ ਕਿੱਧਰ ਰਹਿ ਜਾਂਦਾ ਬੋਲੋ? ਹਰੀਕੇ ਪੱਤਣ ਮਾਝੇ ਵਾਲੇ ਪਾਸੇ। ਤੇ ਉਸ ਦੀ ਬੱਚੀ ਆ ਵੀ ਸੋਹਣਾ ਸੱਜਣੋ। ਤੇ ਆ ਬੱਚੀ ਵੇਖਣ ਵਾਲੀ ਬੱਚੀ ਆ। ਕਿੰਨੀ ਉਮਰ ਕਿਹਦੀ ਆ? ਹੈਲੋ, 2 ਸਾਲ ਦੀ, 2 ਸਾਲ ਦੀ ਆ ਬੱਚੀ ਇਹ, 2 ਸਾਲ ਦੀ ਬੱਚੀ ਆ, ਦੇਖਣ ਯੋਗ ਬੱਚੀ ਆ। ਚੌਥਾ ਨੰਬਰ ਆਣਾ ਜੀ। ਲੋ ਵੀ ਮੁਬਾਰਕਾਂ ਸੁਣਿਓ ਮਾਸਟਰ ਜੀ, ਮੁਬਾਰਕਾਂ। ਤੀਜਾ ਆ ਜਾਓ ਬਈ। ਲੈ ਬਈ ਤੀਜਾ 1095, ਆ ਤੀਜੇ ਨੰਬਰ ਤੇ ਆਈ ਆ। ਆ ਝੋਟੀ ਯਾਰ, ਉਮਰ ਇਹਦੀ ਵੀ ਛੋਟੀ ਲੱਗਦੀ ਆ। ਕਿੰਨੀ ਉਮਰ ਹੈ ਇਹਦੀ? 2 ਸਾਲ ਦੀ ਝੋਟੀ ਆ। ਕਿਹੜੇ ਕਿਹੜੇ ਬੁੱਲ ਦੀ ਆ? 905 ਬੁੱਲ ਆ, ਸਰਕਾਰੀ ਸੀਮਨ ਹੈ ਉਹਦੀ ਆ ਭਾਈ ਇਹ। ਤੇ ਪਿੰਡ ਕਿਹੜਾ? ਪਿੰਡ ਮੰਗੇ ਵਾਲਾ, ਜ਼ਿਲ੍ਹਾ ਮੋਗਾ। ਤੇ ਬਾਈ ਤੇਰਾ ਨਾਂ? ਸਤਨਾਮ ਬਾਈ ਦਾ ਨਾਂ ਹੈ ਸੱਜਣੋ। ਇਹਦੀ ਜਿਹੜੀ ਝੋਟੀ ਆ, ਇਹ ਆਈ ਆ ਭਾਈ ਤੀਜੇ ਨੰਬਰ ਤੇ। ਤੇ ਲੈ ਵੀ ਵੱਲੋਂ ਦੂਜੇ ਵਾਲਾ ਆ ਜਾਓ। ਦੂਜਾ ਨੰਬਰ ਆਇਆ ਸੋਹਣਿਓ ਸੱਜਣੋ। ਫੋਟੋ ਖਿੱਚੀ ਗਈ ਬਈ। ਦੂਜਾ ਨੰਬਰ ਆਇਆ 2036, ਆਹਾ ਹਾ ਹਾ ਹਾ, ਆਹ ਤਾਂ ਯਾਰ ਗੱਲ ਬਣੀ ਪਈ ਆ। ਇਹ ਬਾਰਡਰ ਬੈਲਟ ਵਾਲੇ ਪਾਸੇ ਦੀ ਆ। ਪੁੱਛ ਕੇ ਇਹ ਕਿਹਦੀ ਹੈ ਜੀ? ਕੌਣ ਹੈ ਮਾਲਕ? ਨਾਂ ਦੱਸ। ਨਿਰਮਲ। ਪਿੰਡ ਜੀ? ਦਲੇਲ ਸਿੰਘ ਵਾਲਾ, ਦਲੇਲ ਸਿੰਘ ਵਾਲਾ ਪਿੰਡ, ਜ਼ਿਲ੍ਹਾ ਮਾਨਸਾ। ਤੇ ਸੀਮਨ ਇਹ ਡਾਇਮੰਡ ਬੁੱਲ ਦੀ ਆ ਭਾਈ ਸਾਹਿਬ, ਇਹ ਡਾਇਮੰਡ ਬੁੱਲ ਦੀ ਆ। ਇਹ ਕਿੰਨੀ ਉਮਰ ਆ? 23 ਮਹੀਨਿਆਂ ਦੀ ਬੱਚੀ ਆ ਭਾਈ, ਤੇ ਹਜੇ 2 ਸਾਲਾਂ ਦੀ ਹੋਈ ਨਹੀਂ। ਤੇ ਦਰਸ਼ਨੀ ਝੋਟੀ ਆ, ਦੇਖਿਓ ਦੂਜੇ ਨੰਬਰ ਵਾਲੀ ਝੋਟੀ ਗੇੜਾ ਦੇਊਗੀ। 3 ਮਹੀਨਿਆਂ ਦੀ ਗੱਭਣ ਆ, 3 ਮਹੀਨਿਆਂ ਦੀ ਗੱਭਣ ਆ। ਹਾਂਜੀ ਹਾਂਜੀ, ਬੋਲੋ ਜੀ। ਜੀ ਜੀ ਜੀ।
ਕੋਈ ਸਾਨੂੰ ਤਬਦੀਲੀ ਦੱਸ ਲਓ, ਅਸੀਂ ਹੋਰ ਵੀ ਗੌਰ
ਡਾਕਟਰ ਸਾਹਿਬ, ਹਾਂ ਜ਼ਰੂਰ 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 ਜ਼ਰੂਰ। ਬਹੁਤ ਵਧੀਆ ਗੱਲ ਕੀਤੀ ਸੋਹਣਿਆ ਤੂੰ।
ਉਹ ਪੂਰੀ ਝੋਟੀ ਸੀ ਉਹ ਪੀਡੀਐਫ ਤੇ ਰਿਜੈਕਟ ਸੀ, ਉਹ ਚੌਥੇ ਤੇ ਹੈ।
ਜੀ।
ਵੀ 20 ਦਿਨਾਂ 'ਚ ਵੀ ਕੀ ਬਦਲਾਅ ਗਿਆ, ਉਹ ਪੁੱਛਣ ਦਾ ਤਾਂ।
ਕੋਈ ਗੱਲ ਨਹੀਂ, ਜ਼ਰੂਰ ਦੱਸਾਂਗੇ, ਜ਼ਰੂਰ। ਸੈਟੀਸਫਾਈਡ ਕਰਨਾ ਸਾਡਾ ਫਰਜ਼ ਆ। ਜ਼ਰੂਰ ਜ਼ਰੂਰ।
ਗੱਲ ਮਤਲਬ ਠੀਕ ਕੀਤੀ ਆ ਮਾਨਸਾ ਵਾਲੇ ਨੇ।
ਇਹ ਵੀ ਬਈ ਜਿਹੜਾ ਡਾਇਮੰਡ ਬੁੱਲ ਹੈ ਨਾ, ਇਹ ਵੀ ਬਾਰਡਰ ਬੈਲਟ ਦਾ ਬੁੱਲ ਆ, ਬਾਰਡਰ ਬੈਲਟ ਦਾ ਬੁੱਲ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿੱਧਰੋਂ ਨਸਲ ਪੈਦਾ ਹੋਈ ਹੁੰਦੀ ਆ, ਉਸ ਮਿੱਟੀ 'ਚੋਂ ਖੁਸ਼ਬੂ ਨਹੀਂ ਜਾਂਦੀ। ਇਹ ਨੀਲੀ ਤੇ ਰਾਵੀ ਦੋ ਨਸਲਾਂ ਦਾ ਸੁਮੇਲ ਆ। ਦੁਨੀਆ ਦੀ ਸਭ ਤੋਂ ਸੋਹਣੀਆਂ ਮੱਝਾਂ ਦੇ ਵਿੱਚੋਂ ਜਾਣੀਆਂ ਜਾਂਦੀਆਂ, ਸੁਨੱਖੀਆਂ ਮੱਝਾਂ ਦੇ ਵਿੱਚੋਂ, ਜਿਨ੍ਹਾਂ ਦਾ ਬਿਨਾਂ ਕਾਰਡ ਲਾਏ ਤੋਂ ਨਸ਼ਾ ਹੋ ਜਾਂਦਾ, ਇਹ ਉਹ ਆ। ਆ ਗਈ ਭਾਈ ਪਹਿਲੇ ਨੰਬਰ ਵਾਲੀ 514। ਇਹਨੂੰ ਪੁੱਛਦੇ ਆ, ਹੱਸਦਾ ਫਿਰਦਾ ਸੀ ਇਹ ਪਾਸੇ ਪਾਸੇ। ਹਾਂ, ਇਹ ਬਾਈ ਕਿਹਦੀ ਆ?
ਇਹ ਪਿਸਟਲ ਦੀ ਹੈ ਜੀ।
ਇਹ ਪਿਸਟਲ, ਇਹ ਵੀ ਬਾਰਡਰ ਵਾਲੇ ਪਾਸੇ ਦਾ ਹੀ ਆ।
ਸੁਨਮਾ ਬਸਤੀ।
ਹਾਂਜੀ, ਸਨ ਬਾਰਡਰ ਏਰੀਏ ਦਾ।
ਸੁਨਮਾ ਬਾਰਡਰ ਏਰੀਆ। ਹਾਂਜੀ ਹਾਂਜੀ, ਪਿਸਟਲ ਸਾਂ ਦੀ ਹੈ ਜੀ।
ਤੇ ਪਿਸਟਲ ਸਾਹ ਦੀ ਆ। ਕਿੰਨੀ ਉਮਰ ਆ?
ਇਹ 26.5 ਮਹੀਨੇ ਦੀ।
26.5 ਮਹੀਨੇ ਦੀ ਗੱਭਣ ਖਾਲੀ ਆ?
ਨਹੀਂ ਨਹੀਂ, ਗੱਭਣ ਹੈ ਜੀ, 4 ਮਹੀਨੇ ਦੀ।
4 ਮਹੀਨਿਆਂ ਦੀ ਗੱਭਣ ਆ। ਤੇ ਤੇਰਾ ਨਾਂ ਕੀ ਆ?
ਮੇਰਾ ਨਾਂ ਜੀ ਗੁਰਭੇਜ ਸਿੰਘ।
ਗੁਰਭੇਜ ਸਿੰਘ। ਮਿੰਨਾ ਮਿੰਨਾ ਹੱਸਦਾ ਫਿਰਦਾ ਸੀ, ਹੁਣ ਖੁੱਲ ਕੇ ਹੱਸ। ਹਾਂ, ਗੱਲ ਬਣ ਗਈ। ਲਾਲ ਫੁੱਲ। ਚੌਥੇ ਨੰਬਰ ਵਾਲਾ, ਚੌਥੇ ਨੰਬਰ ਵਾਲਾ ਰਹਿੰਦਾ ਹਜੇ? ਅੱਛਾ, ਮੈਂ ਚੌਥੇ ਨੰਬਰ ਵਾਲੇ ਦਾ ਮੈਡਲ ਲੈਂਦਾ। 524 ਵਾਲਾ ਆ ਕੇ ਮੈਡਲ ਲੈ ਜੇ। ਭਲਾ ਵਿਖਾ ਦੀ। ਤੇ ਹੁਣ ਆਪਾਂ ਥੋੜਾ ਜਿਹਾ ਘੇਰਾ ਖੁੱਲਾ ਕਰ ਦਈਏ, ਦੇਖਣ ਵਾਲੇ ਨੂੰ ਦਿਖਾ ਦਈਏ ਬਾਈ। ਦੇਖ ਲਿਓ ਭਾਈ, ਔਖੇ ਆ ਪਾਸੇ ਵਾਲੇ ਬਾਈ, ਭਾਈ ਉਹਨਾਂ ਨੂੰ ਵੀ ਦੇਖ ਲੈਣ ਦਿਓ।
ਸਰ, ਮੈਂ ਕੈਮਰਾ ਉਧਰ ਲੈ ਜਾ।
ਆਓ ਫੌਜੀ ਸਾਹਿਬ ਇੱਧਰ ਆਓ। ਪੰਜਵੇਂ ਨੰਬਰ ਵਾਲਾ ਵੀ, ਪੰਜਵੇਂ ਨੰਬਰ ਵਾਲਾ ਵੇ। ਆਵਾਜ਼ ਦੇਈ ਜਾ ਉਹਨਾਂ ਕੋ, ਆਵਾਜ਼ ਦੋ। ਪੰਜਵੇਂ ਨੰਬਰ ਵਾਲਾ ਵੇ।
ਤੇ ਬਾਈ ਰਾਜੂ ਵੀ ਇਧਰ ਸਿਰਾ ਕਰੀ ਜਾਂਦਾ
ਆ ਪੰਜਵੇਂ ਨੰਬਰ ਵਾਲੇ ਨੂੰ ਦਿਓ ਆਵਾਜ਼।
ਬਾਈ ਰਾਜੂ, ਕੀ ਕਹਿਣਾ ਚਾਹੇਗਾ ਫਿਰ ਅੱਜ ਵਾਲੇ ਕੰਪੀਟੀਸ਼ਨ ਵੇਖ ਕੇ?
ਪੰਜਵੇਂ ਨੰਬਰ ਵਾਲਾ ਬਈ, ਪੰਜਵੇਂ ਨੰਬਰ ਵਾਲਾ
ਪੂਰਾ ਰੂਹ ਖੁਸ਼ ਹੋ ਗਈ?
ਧੰਨਵਾਦ, ਧੰਨ ਧੰਨ ਕਰਾਤੀ।
474 ਪਹੁੰਚੋ ਬਈ ਕਮੇਟੀ ਵਾਲਿਆਂ ਕੋਲੇ,
ਠੀਕ ਆ, ਤੇਰਾ ਚੈਨਲ ਕੀ ਆ?
ਰਾਜੂ ਗੋਟ ਫਾਰਮ ਦਿੜਬਾ ਪੰਜਾਬ।
ਬਾਈ ਰਾਜੂ ਗੋਟ ਫਾਰਮ ਦਿੜਬਾ ਪੰਜਾਬ ਨੂੰ ਤੁਸੀਂ ਬਾਈ ਸਬਸਕ੍ਰਾਈਬ ਕਰ ਲਿਓ ਜਿਹੜੇ ਆਪਣੇ ਨਾਲ ਜੁੜੇ ਆ ਸੱਜਣੋ।
ਪਹੁੰਚੋ ਬਈ।
ਹਾਂਜੀ ਹਾਂਜੀ,
ਇਹ ਬਾਈ ਬਹੁਤ ਮਿਹਨਤੀ ਬੰਦਾ, ਬੱਕਰੀਆਂ ਵਾਲੇ ਮੇਲੇ 'ਚ ਤੁਹਾਨੂੰ ਜ਼ਰੂਰ ਮਿਲੂਗਾ ਤੇ ਜੇ ਕਿਸੇ ਨੇ ਬੱਕਰੀ ਕੋਈ ਖਰੀਦਣੀ ਵੇਚਣੀ ਉਹਦੇ ਬਾਈ ਨਾਲ ਸੰਪਰਕ ਕਰ ਸਕਦਾ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਲਓ ਜੀ।
ਕਿਹੜਾ ਪਿੰਡ ਆ ਜੀ? ਹਾਂਜੀ, ਭਲੂਰ। ਭਲੂਰ ਪਿੰਡ। ਛੇਵੇਂ ਨੰਬਰ ਵਾਲਾ ਵੇ।